ਪਹਿਲੇ ਹੀ ਕਹਿੰਦੀ ਸੀ ਕਿ ਮੇਰੀ ਉਹ ਲਾਸਟ ਵੀਡੀਓ ਸੀ ਜਿਹੜੀ ਮੈਂ ਪਹਿਲਾਂ ਪਾਈ ਹੈ ਮੇਰਾ ਬੱਚਾ ਮਿਲਿਆ ਅੱਜ ਮੈਨੂੰ ਕਿ ਐਮ ਐਲ ਐ ਸਾਹਿਬ ਬੜੀ ਪਾਈ ਸੀ ਮੈਂ ਕਹਿੰਦੀ ਸੀ ਲਾਸਟ ਵਿੱਚ ਉਸ ਤੋਂ ਉਸ ਤੋਂ ਬਾਅਦ ਮੈਂ ਕੁਝ ਨਹੀਂ ਕਹਿਣਾ ਬਟ ਮੈਂ ਹੁਣ ਆ ਦੇਖੋ ਕਿੰਨੀ ਗੰਦੀ ਹਰਕਤ ਦੇਖ ਰਹੀ ਹੈ ਐਂਦੀ ਐ ਹੈਰੀ ਸੇਠੀ ਨਹੀਂ ਐ ਕੱਚੂ ਕੁੰਬਈ ਰਹੇਗਾ ਅਲੋ ਐਨੇ ਲਿਖਿਆ ਹਨੀ ਸੇਠੀ ਨੂੰ ਬਦਨਾਮ ਕਰਨ ਲਈ ਪ੍ਰਿੰਕ ਇੱਕਮ ਸੇਠੀ ਤੇ ਇੱਕਮ ਸੇਠੀ ਦੇ ਯਾਰ ਪ੍ਰਿੰਕਲ ਲੁਧਿਆਣਾ ਉਹ ਹੁਣ ਤੂੰ ਇਹ ਗੱਲ ਸੁਣ ਲੈ ਸਮਝ ਆਈ ਨਾ ਯਾਰ ਨੀ ਮੇਰਾ ਭਰਾਵਾ ਐ ਐਨੀ ਗੱਲ ਤੂੰ ਸੁਣ ਲੈ ਕੱਚੂ ਕੁੰਬੇ ਆ ਜਿੱਦਾਂ ਦਾ ਤੇਰਾ ਮੂੰਹ ਉਦਾਂ ਦੀ ਗੱਲ ਕਰਦਾ ਯਾਰ ਨੀ ਮੇਰਾ ਭਰਾਵਾ ਐ ਭਰਾ ਤੇ ਮੈਂ ਵੀ ਭੈਣ ਆ ਆਪਣੇ ਕਰੈਕਟਰ ਸੁਭਾਅ ਹੁੰਦੇ ਨਾ ਜਿਵੇਂ ਸਾਡੇ ਵਾਂਗੂ ਸਾਡੇ ਨਹੀਂ ਅੱਤਰੇ ਕਰੈਕਟਰ ਜਿਵੇਂ ਤੁਹਾਡੇ ਅਗੇ ਸਮਝ ਆਈ ਨਾ ਤੂੰ ਸਾਲ ਪਹਿਲਾਂ ਕੀ ਕੀਤਾ ਮੇਰੇ ਨਾਲ ਹੱਥ ਪਾਇਆ ਫੇ ਤੁਸੀਂ ਚਲ ਜਾਂਦੇ ਬੁੱਥਾ ਚੱਕ ਕੇ ਘਟਾਣਾ ਸਾਹਿਬ ਛੁੱਟੀਆਂ ਸੂਆਂ ਤੇ ਕੁਆਈਆਂ ਤੂੰ ਉਹ ਕੱਚੂ ਕੁੰਬੇ ਬੰਦਾ ਬਣ ਜਾ ਬੰਦਾ ਮੈਂ ਤਾਂ ਤੈਨੂੰ ਮੈਂਨਕ ਚ ਬਣਾ ਦਊਗੀ ਸ਼ਰਮ ਨਹੀਂ ਆndi ਹੁੰਦੇ ਯਾਰ ਤੇ ਉਹ ਪ੍ਰਿੰਕਲ ਲੁਧਿਆਣਾ ਕਹਿ ਕੇ ਦੇ ਤੂੰ ਪ੍ਰਿੰਕਲ ਨੂੰ ਕੁਝ ਤੁਹਾਡੀਆਂ ਲੱਤਾਂ ਨਾ ਮਾਰ ਕੇ ਤੋੜ ਦਵਾ ਅੱਜ ਲਾਸਟ ਕਹਿਤਾ ਅੱਜ ਤੋਂ ਬਾਅਦ ਪ੍ਰਿੰਕਲ ਨੂੰ ਕੁਝ ਗਿਆ ਨਾ ਫੇਰ ਦੇਖੀ ਜੋ ਤੁਸੀਂ ਘਰ ਵੀ ਬਕਵਾਸ ਕੀਤੀ ਹੁਣ ਤੂੰ ਨੈਟ ਤੇ ਵੀ ਕਰਦਾ ਪਿਆ ਯਾਰ ਪ੍ਰਿੰਕਲ ਲੁਧਿਆਣਾ ਯਾਰ ਤੁਹਾਡੇ ਵਾਂਗੂ ਨਹੀਂ ਅਸੀਂ ਬਣਾਉਂਦੇ ਔਰ ਜਿੰਨਾ ਜਿੰਨਾ ਨੇ ਸ਼ੇਅਰ ਕੀਤੀ ਨਾ ਕਾਪੂ ਸੇਠੀ ਸੁੰਗਲਾ ਫੇਰ ਚੱਕੀ ਵੱਲ ਤੇਰਾ ਹੀ ਹੋਣਾ ਸਮਝਾਈ ਨਾ ਅੱਸੀ ਨਹੀਂ ਤੇਰੇ ਵਰਗੀਆਂ ਇਹ ਤੂੰ ਵੀ ਚੱਕੀ ਵੱਲੇ ਨੂੰ ਪਿੱਛੋਂ ਬਣਾਉਂਦੀ ਐ ਤੇਰੇ ਭੈਣਾ ਤੇਰੀਆਂ ਭੈਣਾ ਉਸ ਦਿਨ ਖਾਂਦੀ ਆ ਵੀ ਅਸੀਂ ਨਾ ਗਜੱਕੇ ਤੇ ਤੂੰ ਕੈਂਡੀ ਵੀ ਸੀ ਤੇਰੀ ਮਾਂ ਨੇ ਬਹੁਤ ਟਾਇਆ ਬਿਉ ਨੂੰ ਦਵਾਈਆਂ ਖਵਾ ਖਵਾ ਕੇ ਡਿਪਰੈਸ਼ਨ ਚ ਕੀਤਾ ਹੋਇਆ ਮੈਨੂੰ ਸਾਨੂੰ ਕੀ ਹੈ ਸਾਨੂੰ ਕੀ ਪਤਾ ਤੂੰ ਪਾਪਾ ਵਿਆਹ ਤੋਂ ਚੰਗੇ ਭਲੇ ਘਰੇ ਆਏ ਸੀ ਤੂੰ ਕੀ ਕਰਤਾ ਹੋਵੇਂ ਚੁੱਕੀ ਵੱਲੇ ਪਿੱਛੇ ਪਾਪਾ ਤਾਂ ਚੰਗੇ ਭਲੇ ਸੀਗੇ ਵਿਆਹ ਤੋਂ ਆਏ ਗੱਲੀ ਚ ਤੁਰ ਕੇ ਆਏ ਪਿੱਛੋਂ ਸਾਰਾ ਤੂੰ ਕੀ ਕਰਤਾ ਹੋਵੇ ਸਾਨੂੰ ਬੁਲਾ ਨਾ ਆਵੀ ਹੋਵੇ ਪਾਪਾ ਨੂੰ ਕੀ ਹੋ ਗਿਆ ਪਾਪਾ ਨੂੰ ਕੀ ਹੋ ਗਿਆ ਸਾਨੂੰ ਕੀ ਪਤਾ ਤੂੰ ਕੀ ਕਰਤਾ ਹੋਵੇ ਮੇਰੇ ਪਾਪਾ ਨੂੰ ਮੇਰੇ ਫਾਦਰ ਇਨ ਲਾ ਨੂੰ ਇੰਨੇ ਵਧੀਆ ਸੀਗੇ ਉਹਨਾਂ ਤੋਂ ਹੀ ਖਾਰ ਖਾਂਦੀ ਸੀ ਚੋਰਨੀ ਕਹਿੰਦੀ ਸੀ ਨਾ ਤੂੰ ਮੈਨੂੰ ਹੁਣ ਸੁਣ ਚੋਰਨੀ ਤੂੰ ਸੀ ਮੈਨੂੰ ਮੇਰੇ ਪਾਪਾ ਕਹਿੰਦੇ ਹੁੰਦੇ ਸੀ ਫਾਦਰ ਇਨ ਲਾ ਮੇਰੇ ਲੋਕ ਘਰ ਚ ਪੈਸੇ ਰੱਖਵਾਂਦੇ ਸੀ ਜਿੰਨੇ ਵੀ ਕਮਾ ਕੇ ਲੈ ਕੇ ਆਉਂਦੇ ਸੀ ਤੂੰ ਸੜਦੀ ਸੀ ਤੂੰ ਕਹਿੰਦੀ ਹੁੰਦੀ ਸੀ ਕਿ ਹਮਰੇ ਤੋਂ ਤੇ ਉਧਰ ਰੱਖਦੇ ਹੋਂਦੇ ਕੋਲ ਕਿਉਂ ਰੱਖਦੇ ਹੋ ਆਪ ਕਹਿੰਦੇ ਸੀ ਕਹਿੰਦੇ ਉਹਨੂੰ ਪੈਸੇ ਨਾ ਦੇਈ ਉਹ ਪੈਸੇ ਨਾ ਦੇਈ ਉਹਨੂੰ ਦਿਖਾਈ ਵੀ ਨਾ ਉਹਨੂੰ ਦੱਸੀ ਵੀ ਨਾ ਆਪਣੀ ਸੱਸ ਨੂੰ ਚੋਰੀ ਕਰਦੀ ਏ ਮੇਰੇ ਕੁਰਤੇ ਚੋਂ ਪੈਸੇ ਤੂੰ ਮੈਨੂੰ ਉਸ ਦਿਨ ਸਾਰਿਆਂ ਸਾਹਮਣੇ ਚੋਰ ਨਹੀਂ ਚੋਰ ਨਹੀਂ ਮੇਰੇ ਮਾਮੇ ਤੋਂ ਕਹਵਾਇਆ ਉਹ ਤੇਰਾ ਘਰ ਵਾਲਾ ਹੀ ਕਹਿੰਦਾ ਹੁੰਦਾ ਸੀ ਤੂੰ ਐਵੇਂ ਲਈ ਬਣਾਨੀ ਚੋਰ ਐ ਉਹ ਮੈਨੂੰ ਪੈਸੇ ਬਣਾਉਂਦਾ ਸੀ ਪੂਰੇ ਤਰਾਹੇ ਨੂੰ ਪਤਾ ਹੈ ਆਈ ਸਮਝ ਉਹ ਮੇਰੀ ਮਾਂ ਨੂੰ ਕਹਿੰਦੀ ਸੀ ਨਾ ਸਾਰਿਆਂ ਸਾਹਮਣੇ ਤੇਰੀ ਭੈਣਾਂ ਕਹਿਦੀਆਂ ਸੀਗੀਆਂ ਮੇਰੀ ਮਾਮੀ ਕਹਿੰਦੀ ਸੀ ਤੇਰੀ ਮਾਂ ਨੇ ਡਿਪਰੈਸ਼ਨ ਚ ਕੀਤਾ ਹੋਇਆ ਹੈ ਆਪਣਾ ਘਰ ਵਾਲਾ ਐਡਾ ਖਸਮ ਬਾਰ ਬਣਾਏ ਹੋਇਆ ਹੈ ਤੂੰ ਜਿਹੜਾ ਚੱਕੀ ਵਾਲਾ ਬਣਾਇਆ ਹੋਇਆ ਹੈ ਉਹ ਆਪਣੇ ਘਰ ਵਾਲੇ ਨੂੰ ਮਾਰ ਰਿਹਾ ਹੈ ਅੱਜ ਸੁਣ ਲੈ ਚੰਗੇ ਭੱਲੇ ਆਏ ਸੀਗੇ ਇਹ ਮੇਰੀ ਮਾਂ ਨੂੰ ਬਦਨਾਮ ਕਰੇਗੀ ਸਾਰੇ ਆ ਸਾਹਮਣੇ ਚੋਰ ਕਹਿੰਦੀ ਹੈ ਚੋਰ ਨਹੀਂ ਤਾਂ ਤੂੰ ਸੀਗੀ ਇਹ ਮੈਨੂੰ ਚੋਰ ਕਿਹਾ ਸੀ ਨਾ ਛੋੜਨੀ ਤੂੰ ਹੈ ਜਿਹੜਾ ਤੇਰਾ ਘਰ ਵਾਲਾ ਤੈਨੂੰ ਪੈਸੇ ਨਹੀਂ ਫੜਾ ਕੇ ਰਾਜੀ ਸੀ ਉਹ ਮੈਨੂੰ ਦੇਣਾ ਹੁੰਦਾ ਸੀ ਸ਼ੇਅਰ ਕਰਦੇ ਵੀ ਹੈ ਮੰਮੀ ਸੁਣਨਾ ਯਾਰ ਨਹੀਂ ਹੈ ਮੇਰਾ ਭਰਾ ਹੈ ਉਸ ਇਕੱਠੇ ਰਹਿੰਦੇ ਹੁਣ ਸਮਝ ਆਈ ਨਾ ਮੁੰਵੀ ਉਹਨਾਂ ਦੇ ਘਰੋਂ ਆਈਆਂ ਮੈਂ ਰੋਟੀ ਪਾਣੀ ਖਾ ਕੇ ਆਈ ਨਾ ਉਹਦੀ ਮੰਮੀ ਪਾਪਾ ਇੰਨੀ ਰਿਸਪੈਕਟ ਕਰਦੇ ਆ ਮੇਰਾ ਮਾਮਾ ਮਾਮੀ ਐ ਤੁਹਾਡਾ ਕੀ ਐ ਤੁਸੀਂ ਤਾਂ ਕਿਸੇ ਨਾਲ ਖਾਣਾ ਵੀ ਨਹੀਂ ਆਂਦਾ ਜਿਹੜੇ ਉਹ ਹੰਨੀ ਸੇਟੀ ਕਹਿ ਰਹਿਆ ਨਾ ਰਿਸ਼ਤੇਦਾਰ ਚ ਨਹੀਂ ਜਾਂਦੀ ਹੁਣ ਸੁਣ ਲੈ ਤੇਰੀ ਮਾਈ ਨਹੀਂ ਜਾਣ ਦਿੰਦੀ ਕੋਈ ਉਹਨਾਂ ਨੂੰ ਬਦਨਾਮ ਕਰਦੀ ਐ ਜਿਹੜੇ ਵਿਚਾਰੇ ਘਰ ਆ ਕੇ ਫੈਸਲੇ ਕਰਾ ਕੇ ਜਾਂਦੇ ਐ ਉਹ ਬਿੱਟੂ ਦਾਇਆ ਜੀ ਜਿਹੜੇ ਵੀ ਆਂਦੇ ਹੁੰਦੇ ਐ ਉਹਨਾਂ ਨੇ ਕਹਿ ਦਿੰਦੀ ਐ ਸਾਨੂੰ ਭੰਡਦੇ ਆ ਬਜ਼ਾਰਾ ਚ ਤੁਸੀਂ ਉਹਨਾਂ ਦੇ ਨਹੀਂ ਸਕੇ ਫੇ ਪਰਸੋਂ ਕਿ ਉਹਨਾਂ ਨੂੰ ਬੁਲਾਇਆ ਸੀਗਾ ਕਾਹ ਲਈ ਉਹਨਾਂ ਨੂੰ ਬੁਲਾਇਆ ਸੀ ਪਰਸੋ ਭੰਡ ਦੇ ਉਹਨਾਂ ਨੂੰ ਉਹਨਾਂ ਦੇ ਮੂੰਹ ਤੇ ਮਿੱਠੇ ਬਣ ਜਾਂਦੇ ਉਹਨਾਂ ਨੂੰ ਹੀ ਭੰਡਦੇ ਹੋ ਕੋਈ ਗੱਲ ਨਹੀਂ ਚਲੋ ਦਿਨ ਮੇਰੇ ਕਿਸੇ ਨੇ ਸਾਥ ਨਹੀਂ ਦਿੱਤਾ ਵਾਈਰ ਨੂੰ ਜੀ ਸਾਥ ਦੇਣਗੇ ਬਤਾ ਯਾਰ ਜੋਰ ਨਾ ਬੰਦ ਕਰ ਦੇ ਯਾਰ ਤੁਹਾਡੇ ਐ ਇਹ ਕੱਚੂ ਕੁੰਬਿਆ ਤੈਨੂੰ ਦੱਸਦਾ ਐ ਤੇਰੀ ਰੇਲ ਬਣਾਉਂਗੀ ਐਸੀ ਮੂੰ ਦੇਖੀ ਕਿਉਂ ਬਚ ਕੇ ਰਹੀ ਹੋਂ ਜਿਹੜਾ ਤੂੰ ਯਾਰ ਜੋਰ ਬਣਾਉਂਦਾ ਔਰ ਜਿਹੜੀ ਐ ਫੋਟੋ ਐ ਕਾਪੀ ਦੀ ਵੀਡੀਓ ਬਣਵਾਈ ਹੋਈ ਐ ਨਾ ਅ ਚਾਰ ਪੰਜ ਮਹੀਨੇ ਪਹਿਲਾਂ ਉਹਨੂੰ ਵਿਚਾਰੇ ਨੂੰ ਕੁੱਟ ਵੀ ਪਾਈ ਇਹਨਾਂ ਨੇ ਇਹਨਾਂ ਨੇ ਜ਼ਬਰਦਸਤੀ ਵੀਡੀਓ ਬਣਵਾਈ ਸੀ ਇੱਕ ਵੀਡੀਓ ਬਣਾ ਦੇ ਸਿਰਫ ਮੇਰੀ ਘਰ ਵਾਲੀ ਪਿੱਛੇ ਕਿ ਉਹ ਮੈਨੂੰ ਸਾਡੇ ਲੜਾਈ ਹੁੰਦੀ ਹੈ ਰੋਜ਼ ਹੁੰਦੀ ਤੁਹਾਨੂੰ ਵੀਡੀਓ ਅੱਜ ਤੁਸੀਂ ਉਹੀ ਮਿਸਯੂਜ਼ ਕਰ ਜਾਂਦੇ ਵੀਡੀਓ ਹੁਣ ਦੇਖੋ ਕਿ ਜ਼ਬਰਦਸਤੀ ਵੀਡੀਓ ਬਣਵਾਈ ਹੋਈ ਹੈ ਸਾਫ਼ ਪਤਾ ਚਲਦਾ ਹੈ ਕਿ ਵਿਚਾਰਾ ਬੋਲਦਾ ਕਿਤਾ ਪਿਆ ਜ਼ਬਰਦਸਤੀ ਵੀਡੀਓ ਬਣਵਾਈ ਹੋਈ ਹੈ ਉਹ ਵੀ ਛੱਡੋ ਤੁਸੀਂ ਉੱਤੇ ਕੀ ਜਿਹੜੇ ਯਾਰਦ ਨੂੰ ਲਿਖਿਆ ਨਾ ਮੈਂ ਤੁਹਾਨੂੰ ਦੱਸੂਗੀ ਤੁਹਾਨੂੰ ਜਿਹੜੇ ਸ਼ੇਅਰ ਸ਼ੂਰ ਕਰਦੇ ਪਿਓ ਨਾ ਇਹ ਸਾਰੇ ਬਰਛੇ ਰਹੀਓ ਤੁਹਾਨੂੰ ਥਾਣੇ ਉਹ ਕਿੱਦਾਂ ਕੁ ਟਵਾੰਗੀ ਪੱਤਨੀ ਸਲੋ